ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਵਾਂ ਵੀ ਅੱਖਾਂ ਤੋਂ ਕਾਲੀ ਪੱਟੀ ਖੋਲ੍ਹ ਕੇ ਕੰਮ ਕਰੋ। ਹਰੇਕ ਬੰਦਾ ਮਿਊਜ਼ਿਕ ਸਿਸਟਮ ਨਾਲ ਜੁੜਿਆ ਹੋਇਆ ਵਾ। ਲੀਡਰ ਨੇ ਉਹ ਕਲਾਕਾਰਾਂ ਦਾ ਸਹਾਰਾ ਲੈਂਦੇ ਆ, ਪਰ ਅੱਜ ਸਾਡਾ ਜਿਹੜਾ ਗਰੀਬ ਕਲਾਕਾਰ ਆ ਉਹ ਮਰ ਰਿਹਾ ਵਾ। ਸਾਡੇ ਕਲਾਕਾਰਾਂ ਦਾ ਇੱਕ ਮਿੰਟ ਵਾਸਤੇ ਵੀ ਕੰਮ ਨਹੀਂ ਖੁੱਲਿਆ। ਅੱਜ ਅਸੀਂ ਇਹਦਾ ਮਤਲਬ ਆਹ ਵਾ ਵੀ 10 ਬੰਦੇ ਦੇ ਵਿਆਹ ਦੇ ਵਿੱਚ ਮਜੀਸ਼ੀਅਨ ਨਹੀਂ ਲੱਗ ਸਕਦੇ। ਇੱਕ ਜਿੰਮ ਵਾਲੇ ਹੋ ਗਏ, ਇੱਕ ਕਲਾਕਾਰ ਹੋ ਗਏ, ਆ ਦੋਨੇ ਭੁੱਖੇ। TITU BANIYA ਵੀ ਇੱਕ ਕਲਾਕਾਰ ਹੈਗਾ।
ਰੋ ਰੋ ਕੇ ਮੈਂ ਹਾਲ ਸੁਣਾਵਾਂ, ਕਿੱਥੋਂ ਤੈਨੂੰ ਭਾਲਣ ਜਾਵਾਂ। ਰੋ ਰੋ ਕੇ ਮੈਂ ਹਾਲ ਸੁਣਾਵਾਂ, ਕਿੱਥੋਂ ਤੈਨੂੰ ਭਾਲਣ ਜਾਵਾਂ। ਕੋਈ ਫਰਕ ਨਹੀਂ ਪੈਂਦਾ ਜੱਗ ਤੇ, ਗੁਣ ਮੈਂ ਬਾਬਾ ਤੇਰੇ ਗਾਵਾਂ। ਹਾਲ ਸੁਣਾਉਂਦਾ ਨਹੀਂ ਉਹ ਗੁਰੂ ਘਰਾਂ ਦੇ ਵਿੱਚ ਆਉਣ ਨਹੀਂ, ਉਹ ਕੋਈ ਦਿਲ ਦਾ ਹਾਲ ਸੁਣਾਉਂਦਾ ਨਹੀਂ। ਉਹ ਬਿਨਾਂ ਬੁਲਾਏ ਤੁਰ ਗਈ ਦੁਨੀਆ, ਬਿਨਾਂ ਬੁਲਾਏ ਤੁਰ ਗਈ ਦੁਨੀਆ, ਆਉਂਦੀਆਂ ਬਹੁਤ ਖਬਰਾਂ ਨੇ। ਉਹ ਤੇਰਾ ਦੇਸ਼ ਉਜੜਦਾ ਜਾਂਦਾ ਏ।
SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਤਸਵੀਰਾਂ ਨੇ 10 ਬੰਦਿਆਂ ਦੇ ਵਿਆਹ ਦੇ ਵਿੱਚ 20 ਕਲਾਕਾਰ ਹੁੰਦੇ ਨੇ, ਜਿਹੜੇ ਡੀਸੀ ਦਫ਼ਤਰ ਦੇ ਬਾਹਰ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ। ਉਸ ਸੰਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ ਕਿ ਇਹ ਜਿਹੜਾ ਕਲਾਕਾਰਾਂ ਮਜੀਸ਼ੀਅਨਾਂ ਵੱਲੋਂ ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਵੀ ਇਹ ਕਿਉਂ ਕੀਤਾ ਜਾ ਰਿਹਾ। ਆਪਾਂ ਗੱਲਬਾਤ ਕਰਦੇ ਹਾਂ ਇੱਥੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬੈਨਰ ਲੱਗੇ ਹੋਏ ਨੇ ਉਹਦੇ ਵਿੱਚ ਲਿਖਿਆ ਹੋਇਆ ਕਿ 10 ਬੰਦਿਆਂ ਦੇ ਵਿਆਹ 'ਚ ਕਲਾਕਾਰ ਦਾ ਪ੍ਰੋਗਰਾਮ ਕਿਵੇਂ ਲਾਵੇ ਡੀਸੀ ਸਾਹਿਬ, ਕਿਉਂ 20 ਤਾਂ ਸਾਜੀ ਹੁੰਦੇ ਨੇ। ਇਹ ਟੀਟੂ ਬਾਣੀਏ ਵੱਲੋਂ ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਆਪਾਂ ਇਸ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ। ਹਾਂਜੀ ਸਰ।
ਸਭ ਤੋਂ ਪਹਿਲਾਂ ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਰਕਾਰਾਂ ਨੂੰ ਜਗਾਉਣ ਆਇਆ ਵਾਂ। ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਵਾਂ ਵੀ ਅੱਖਾਂ ਤੋਂ ਕਾਲੀ ਪੱਟੀ ਖੋਲ੍ਹ ਕੇ ਕੰਮ ਕਰੋ। ਜਿਹੜੇ ਕਲਾਕਾਰ ਹੁੰਦੇ ਆ ਉਹ ਰੂਹ ਦੀ ਖੁਰਾਕ ਹੁੰਦੇ ਆ। ਹਰੇਕ ਬੰਦਾ ਮਿਊਜ਼ਿਕ ਸਿਸਟਮ ਨਾਲ ਜੁੜਿਆ ਹੋਇਆ ਵਾ, ਲੀਡਰ ਵੀ ਸਿਸਟਮ ਨਾਲ ਜੁੜੇ ਹੋਏ ਆ। ਜਦੋਂ ਵੱਡੀਆਂ ਵੱਡੀਆਂ ਰੈਲੀਆਂ ਹੁੰਦੀਆਂ ਨੇ, ਜਿਹੜੇ ਲੀਡਰ ਨੇ ਉਹ ਕਲਾਕਾਰਾਂ ਦਾ ਸਹਾਰਾ ਲੈਂਦੇ ਆ ਇਕੱਠ ਕਰਨ ਵਾਸਤੇ ਕਰਾ। ਪਰ ਅੱਜ ਸਾਡਾ ਜਿਹੜਾ ਗਰੀਬ ਕਲਾਕਾਰ ਆ ਉਹ ਮਰ ਰਿਹਾ ਵਾ। 1.5 ਸਾਲ ਹੋ ਗਿਆ ਕਰੋਨਾ ਮਹਾਮਾਰੀ ਚੱਲ ਰਹੀ ਨੂੰ, ਪਰ ਸਰਕਾਰਾਂ ਸੁੱਤੀਆਂ ਪਈਆਂ ਨੇ। ਸਾਡੇ ਕਲਾਕਾਰਾਂ ਦਾ ਇੱਕ ਮਿੰਟ ਵਾਸਤੇ ਵੀ ਕੰਮ ਨਹੀਂ ਖੁੱਲਿਆ। ਸਾਡੇ ਭਗਵੰਤ ਮਾਨ ਜੀ ਕਲਾਕਾਰ ਤੋਂ ਐਮਪੀ ਬਣੇ, ਪਰ ਉਹਨਾਂ ਨੇ ਵੀ ਕੋਈ ਸਾਰ ਨਹੀਂ ਲਿੱਤੀ, ਉਹਨਾਂ ਨੇ ਆਵਾਜ਼ ਤੱਕ ਵੀ ਨਹੀਂ ਚੱਕੀ। ਅੱਜ ਅਸੀਂ ਸਰਕਾਰਾਂ ਨੂੰ ਬੇਨਤੀ ਕਰਨ ਆਏ ਹਾਂ ਵੀ ਕਲਾਕਾਰਾਂ ਦੀ ਆਵਾਜ਼ ਚੱਕੋ, ਕਿਉਂਕਿ ਆਹ ਰੂਹ ਦੀ ਖੁਰਾਕ ਨੇ ਕਰਾ ਸਾਡੇ ਆ ਰਵਨੀਤ ਬਿੱਟੂ ਜੀ ਜਦੋਂ ਗੱਡੀ 'ਚ ਬਹਿੰਦੇ ਆ ਨਾਲ ਹੀ ਮਿਊਜ਼ਿਕ ਸਿਸਟਮ ਔਨ ਕਰ ਲੈਂਦੇ ਆ, ਜਦੋਂ ਘਰੇ ਜਾਂਦੇ ਆ ਨਾਲ ਹੀ ਫਿਲਮ ਲਾ ਲੈਂਦੇ ਆ, ਪਰ ਕਲਾਕਾਰਾਂ ਦੀ ਆਵਾਜ਼ ਨਹੀਂ ਚੱਕਦੇ ਕਰਾ।
ਅੱਜ ਜਿਹੜਾ ਤੁਸੀਂ ਇਹ ਪ੍ਰੋਟੈਸਟ ਕਰ ਰਹੇ ਹੋ ਕਿ 20 ਬੰਦਿਆਂ ਦਾ ਜਾਂ 10 ਬੰਦਿਆਂ ਜਿਹੜੇ ਵਿਆਹ ਦੇ ਵਿੱਚ 20 ਤਾਂ ਮਜੀਸ਼ੀਅਨ ਹੁੰਦੇ ਨੇ, ਇਹਦਾ ਕੀ ਮਤਲਬ ਆ ਔਰ ਕਿਵੇਂ ਕਿਉਂ ਤੁਸੀਂ ਅੱਜ ਜਿਹੜਾ ਇੱਥੇ ਅੱਜ ਧੁੱਪ ਦੇ ਵਿੱਚ ਬੈਠ ਕੇ ਪ੍ਰੋਟੈਸਟ ਕਰ ਰਹੇ ਹੋ?
ਅੱਜ ਅਸੀਂ ਇਹਦਾ ਮਤਲਬ ਆਹ ਵਾ ਵੀ 10 ਬੰਦੇ ਦੇ ਵਿਆਹ ਦੇ ਵਿੱਚ ਮਜੀਸ਼ੀਅਨ ਨਹੀਂ ਲੱਗ ਸਕਦੇ।
ਕਿਉਂਕਿ ਇਹ ਤੋਂ ਬਾਅਦ ਤਾਂ ਵਿਆਹ ਵਾਲੇ ਲਾੜੇ ਦੇ ਬੰਦੇ ਹੁੰਦੇ ਆ ਕਰਾ ਵੀ ਪ੍ਰੋਗਰਾਮ ਨਹੀਂ ਲੱਗ ਰਹੀ ਸਾਡੇ ਕਰਾ, ਵੀ ਜਾਂ ਤਾਂ ਪ੍ਰੋਗਰਾਮ ਨੂੰ ਖੋਲ੍ਹ ਦਿੱਤਾ ਜਾਵੇ, ਜੇ ਕਰੋਨਾ ਮਹਾਂਮਾਰੀ ਹੈਗੀ ਆ ਤਾਂ ਇਹਨਾਂ ਦੇ ਖਾਤਿਆਂ ਦੇ ਵਿੱਚ ਮਾਲੀ ਹੈਲਪ ਕੀਤੀ ਜਾਵੇ, ਮਦਦ ਕੀਤੀ ਜਾਵੇ। ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਨ ਆਏ ਆ ਵੀ ਕਲਾਕਾਰਾਂ ਦੇ ਪ੍ਰੋਗਰਾਮ ਬਿਲਕੁਲ ਠੱਪ ਪਏ ਨੇ ਕਰਾ, ਤੇ ਸਾਡਾ ਕਲਾਕਾਰ ਇੱਕ ਵੱਡੀਆਂ ਫਿਲਮਾਂ ਜਦੋਂ ਵੀਰੇ ਹੁੰਦੀਆਂ ਸੀਗੀਆਂ, 2-3 ਹਜ਼ਾਰ ਗਰੀਬ ਬੰਦੇ ਨੂੰ ਰੋਟੀ ਮਿਲਦੀ ਹੁੰਦੀ ਸੀ, ਜਿਵੇਂ ਕੁੜੀਆਂ, ਮੁੰਡੇ, ਗਿੱਧੇ ਵਾਲੇ, ਹੋਰ ਹੈਲਪਰ ਵਗੈਰਾ, ਮਿਊਜ਼ਿਕ ਸਿਸਟਮ ਵਾਲੇ, ਆਹ ਮਲਵਈ ਗਿੱਧਾ, ਭੰਗੜੇ ਵਾਲੇ, ਹੋਰ ਬਥੇਰਾ ਕੁਝ ਮਿਲਦਾ ਹੁੰਦਾ ਸੀਗਾ, ਪਰ ਸਾਰੇ ਕੰਮ ਠੱਪ ਪਏ ਨੇ। ਵੱਡੀਆਂ ਸ਼ੂਟਿੰਗਾਂ ਹੁੰਦੀਆਂ ਨੇ, ਆਹ ਛਾਪੇਮਾਰੀ ਕਰਦੇ ਆ, ਉੱਥੇ ਪਰਚੇ ਕੱਟਦੇ ਆ, ਵਿਆਹ ਦੇ ਵਿੱਚ ਹੋਰ ਜਲੂਸ ਕੱਢੀ ਜਾਂਦੇ ਆ। ਕੱਕਾ ਯਾਨੀ ਕਹਿਣ ਦਾ ਭਾਵ ਹਰੇਕ ਵਰਗ ਥੋੜ੍ਹੇ ਮੋਟੇ ਪੈਸੇ ਕਮਾ ਰਿਹਾ ਵਾ। ਇੱਕ ਜਿੰਮ ਵਾਲੇ ਹੋ ਗਏ, ਇੱਕ ਕਲਾਕਾਰ ਹੋ ਗਏ, ਆ ਦੋਨੇ ਭੁੱਖੇ ਮਰ ਰਹੇ।
ਬਿਲਕੁਲ, ਸਰਕਾਰ ਦਾ ਜਿਹੜਾ ਕਹਿਣਾ ਹੈ ਕਿ ਇਹ ਜਿਹੜੇ ਕਰੋਨਾ ਮਹਾਮਾਰੀ ਕਰਕੇ ਜਿਹੜਾ ਇਕੱਠ ਮਤਲਬ ਘਟਾਇਆ ਹੋਇਆ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਕਰੋਨਾ ਮਹਾਮਾਰੀ ਦੀ ਚੈਨ ਆ ਉਹਨੂੰ ਤੋੜਨ ਵਾਸਤੇ ਜਿਹੜਾ ਇਕੱਠ ਨਾ ਕੀਤਾ ਜਾਵੇ।
ਅਸੀਂ ਵੀ ਕਹਿੰਦੇ ਵੀ ਚੈਨ ਨੂੰ ਤੋੜਿਆ ਜਾਵੇ, ਪਰ ਕਲਾਕਾਰਾਂ ਦੀ ਮਾਲੀ ਮਦਦ ਕਰ ਦਿਓ ਤੁਸੀਂ, ਖਾਤੇ 'ਚ ਪੈਸੇ ਪਾ ਦਿਓ, ਕਿੱਡੀ ਕੁ ਵੱਡੀ ਗੱਲ ਆ। ਅੱਜ ਵੱਡੇ ਵੱਡੇ ਲੀਡਰ ਇੰਨੇ ਨੇ ਉਹ ਲੈ ਰਹੇ ਨੇ, ਕੀ ਆ ਪੈਨਸ਼ਨਾਂ ਲੈ ਰਹੇ ਨੇ, 2-4 ਮਹੀਨੇ ਬੰਦ ਕਰ ਦਿਓ ਪੈਨਸ਼ਨਾਂ ਉਹਨਾਂ ਦੀਆਂ, ਇਹਨਾਂ ਦੀ ਤਨਖਾਹ ਬੰਦ ਕਰ ਦਿਓ, ਇਹਨਾਂ ਦੀ ਤਾਂ ਰੋਟੀ ਚੱਲਦੀ ਹੈ ਨਾ, ਗਰੀਬ ਬੰਦੇ ਦੀ ਰੋਟੀ ਮਰੀ ਹੋਈ ਆ। ਅਸੀਂ ਕਹਿੰਦੇ ਆ ਵੀ ਗਰੀਬ ਦੇ ਖਾਤੇ ਦੇ ਵਿੱਚ ਪੈਸੇ ਪਾ ਦਿਓ, ਜਿਹੜਾ ਗਰੀਬ ਹੈਗਾ, ਮੈਂ ਨਹੀਂ ਕਹਿੰਦਾ ਮੇਰੇ ਖਾਤੇ ਪਾ ਦਿਓ। TITU BANIYA ਵੀ ਇੱਕ ਕਲਾਕਾਰ ਹੈਗਾ, ਮੈਂ ਕਲਾਕਾਰਾਂ ਦੀਆਂ ਮੁਸੀਬਤਾਂ ਬਾਰੇ ਜਾਣੂ ਆ, ਮੈਂ ਅੱਜ ਉਹ ਚਾਨਣਾ ਕਰਾਉਣ ਆਇਆ, ਇਹਨਾਂ ਨੂੰ ਜਗਾਉਣ ਆਇਆ ਵਾਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਮੈਸੇਜ ਦੇਣਾ ਚਾਹੁੰਦਾ ਵਾਂ, ਬੇਨਤੀ ਕਰਦਾ ਵਾਂ ਸਰਕਾਰਾਂ ਨੂੰ ਵੀ ਕਲਾਕਾਰਾਂ ਦੀ ਮਾਲੀ ਮਦਦ ਕੀਤੀ ਜਾਵੇ, ਇਹਨਾਂ ਦੇ ਘਰਦਿਆਂ ਦੇ ਇਲਾਜ ਮੁਫਤ ਕਰਾਈ ਜਾਣ ਕਰਾ, ਤੇ ਜਾਂ ਫਿਰ ਇਹਨਾਂ ਦੇ ਕੰਮ ਖੋਲ੍ਹ ਕੇ ਇਹਨਾਂ ਨੂੰ ਛੁੱਟੀ ਦਿੱਤੀ ਜਾਵੇ ਕਰਾ ਵੀ ਕੰਮ ਕਰ ਸਕਦੇ ਹੋ ਤੁਸੀਂ।
ਚਲੋ, ਇਹ ਸਨ TITU BANIYA ਜੀ। ਇਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਕਲਾਕਾਰਾਂ ਦੇ ਹੱਕ ਦੇ ਵਿੱਚ ਅੱਜ ਉਤਰੇ ਨੇ ਤੇ ਜਿਹੜੇ ਗੱਲ ਕੀਤੀ ਜਾਵੇ ਜਿਹੜੀ ਸਰਕਾਰਾਂ ਦੀ ਜਿਹੜੀ ਗਾਈਡਲਾਈਨ ਦੇ ਹਿਸਾਬ ਦੇ ਨਾਲ, ਅਗਰ ਸਰਕਾਰ ਦੀ ਜੇ ਗਾਈਡਲਾਈਨ ਨੂੰ ਦੇਖਿਆ ਜਾਵੇ ਕਿ ਕਰੋਨਾ ਮਹਾਮਾਰੀ ਨੂੰ ਦੇਖਦੇ ਹੋਏ ਇੱਕ ਜਿਹੜੇ ਵਿਆਹ ਫੰਕਸ਼ਨਾਂ ਦੇ ਵਿੱਚ ਸਰਕਾਰ ਵੱਲੋਂ ਜਿਹੜੇ ਬੰਦੇ ਘੱਟ ਕਰ ਦਿੱਤੇ ਗਏ ਸੀ ਤੇ ਉਹਦੇ ਵਿੱਚ ਜਿਹੜੇ ਫੰਕਸ਼ਨ ਜਿਹੜੇ ਮੰਨ ਲਓ ਇਹਨਾਂ ਵੱਲੋਂ ਕਲਾਕਾਰਾਂ ਵੱਲੋਂ ਲਗਾਇਆ ਜਾਂਦਾ ਆ, ਉਹ ਮਿਊਜ਼ੀਸ਼ੀਅਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਆ। ਔਰ ਇਹ ਵੀ ਉਹਨਾਂ ਵੱਲੋਂ ਕਹਿਣਾ ਜਾ ਰਿਹਾ ਕਿ ਸਰਕਾਰ ਅਗਰ ਜੇ ਸਾਨੂੰ ਨਹੀਂ ਕੁਝ ਦੇ ਸਕਦੀ ਤੇ ਉਹਦੇ ਤੇ ਸਾਡੀ ਕੋਈ ਆਰਥਿਕ ਮਦਦ ਕੀਤੀ ਜਾਵੇ, ਸਾਨੂੰ ਕੁਛ ਨਾ ਕੁਛ ਸਹੂਲਤ ਦੇ ਵਜੋਂ ਕੁਛ ਦਿੱਤਾ ਜਾਵੇ, ਤਾਂ ਜੋ ਜਿਹੜੇ ਕਲਾਕਾਰ ਇਸ ਟਾਈਮ ਬੇਰੁਜ਼ਗਾਰ ਹੋਏ ਬੈਠੇ ਨੇ, ਮਿਊਜ਼ੀਸ਼ੀਅਨ ਬੇਰੁਜ਼ਗਾਰ ਬੈਠੇ ਨੇ, ਉਹਨਾਂ ਦੀਆਂ ਜਿਹੜੀਆਂ ਫੈਮਲੀਆਂ ਨੇ ਕਾਫੀ ਜ਼ਿਆਦਾ ਇਸ ਟਾਈਮ ਦੁੱਖਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ। ਤਸਵੀਰਾਂ ਅਲੱਗ-ਅਲੱਗ ਤੁਹਾਨੂੰ ਥਾਵਾਂ ਦੀਆਂ ਦਿਖਾਉਂਦੇ ਰਵਾਂਗੇ, ਬਣੇ ਰਹੋ SMZ news. Camera person Vipan Arora ਦੇ ਨਾਲ ਰਕੇਸ਼ ਦੀ ਰਿਪੋਰਟ।